ਸਤਿਕਾਰਯੋਗ ਸਾਥੀਓ, ਜੈ ਗੁਰਦੇਵ, ਜੈ ਭੀਮ। ਅਸੀਂ ਹਾਜ਼ਰ ਹਾਂ ਆਪਣੇ ਚੈਨਲ ਉੱਤੇ ਆਪ ਜੀ ਲਈ ਇੱਕ ਨਵੀਂ ਤੇ ਵਿਸ਼ੇਸ਼ ਜਾਣਕਾਰੀ ਲੈ ਕੇ, ਤੇ ਅਸੀਂ ਇਹ ਆਸ ਕਰਦੇ ਹਾਂ ਕਿ ਤੁਸੀਂ ਇਹ ਜਾਣਕਾਰੀ ਸਮਾਜ ਤੱਕ ਪਹੁੰਚਾਉਣ ਲਈ ਇਸ ਨੂੰ ਅੱਗੇ ਜ਼ਰੂਰ ਸ਼ੇਅਰ ਕਰੋਗੇ। ਅੱਜ ਅਸੀਂ ਜਬਰ ਜ਼ੁਲਮ ਵਿਰੁੱਧ ਲੜਨ ਵਾਲੀ, ਦੁਸ਼ਮਣਾਂ ਨੂੰ ਚੁਣ-ਚੁਣ ਕੇ ਮਾਰਨ ਵਾਲੀ ਔਰਤ ਜਾਤੀ ਦੀ ਪ੍ਰੇਰਕ ਫੂਲਨ ਦੇਵੀ ਦੀ ਜੀਵਨ ਕਹਾਣੀ ਆਪ ਜੀ ਲਈ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੇ ਦਿਨ ਫੂਲਨ ਦੇਵੀ ਜੀ ਨੂੰ ਪੱਚੀ ਜੁਲਾਈ ਦੋ ਹਜ਼ਾਰ ਇੱਕ ਨੂੰ ਕਾਇਰ ਲੋਕਾਂ ਵੱਲੋਂ ਕਤਲ ਕਰ ਦਿੱਤਾ ਗਿਆ ਸੀ। ਪਰ ਉਸ ਦੀ ਗਰਜ, ਉਸ ਦੀ ਕਹਾਣੀ ਅੱਜ ਵੀ ਜਬਰ ਜ਼ੁਲਮ ਵਿਰੁੱਧ ਗੂੰਜਦੀ ਨਜ਼ਰ ਆਉਂਦੀ ਹੈ। ਫੂਲਨ ਦੇਵੀ ਦਾ ਜਨਮ ਉੱਨੀ ਸੌ ਸਤਵੰਜਾ ਨੂੰ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਜਲੌਨ ਦੇ ਪਿੰਡ ਪੁਰਾਣਾ ਵਿਖੇ ਮਲਾਹ ਜਾਤੀ ਵਿੱਚ ਹੋਇਆ। ਆਪ ਜੀ ਦੇ ਪਿਤਾ ਦੇਵੀ ਦੀਨ ਅਤੇ ਮਾਤਾ ਰਾਜ ਗੌਰੀ ਸੀ। ਫੂਲਨ ਦੇਵੀ ਦੇ ਪਿਤਾ ਜੀ ਤੇ ਸਮੁੱਚਾ ਪਰਿਵਾਰ ਰੱਸੀਆਂ ਵੱਟ ਕੇ ਪਰਿਵਾਰ ਦਾ ਗੁਜ਼ਾਰਾ ਕਰਦਾ ਸੀ। ਅੱਤ ਦੀ ਗਰੀਬੀ ਕਾਰਨ ਫੂਲਨ ਦੇਵੀ ਦਾ ਦਸ ਸਾਲ ਦੀ ਉਮਰ ਵਿੱਚ ਹੀ ਵਿਆਹ ਕਰ ਦਿੱਤਾ ਗਿਆ। ਫੂਲਨ ਦਾ ਵਿਆਹ ਤੀਹ ਸਾਲ ਦੀ ਉਮਰ ਵਾਲੇ ਵਿਅਕਤੀ ਪੁੰਤੀ ਲਾਲ ਨਾਲ ਕੀਤਾ ਗਿਆ। ਫੂਲਨ ਦੇਵੀ ਦੇ ਪਤੀ ਦਾ ਇਹ ਦੂਸਰਾ ਵਿਆਹ ਸੀ। ਵਿਆਹ ਸਮੇਂ ਇਹ ਤੈਅ ਕੀਤਾ ਗਿਆ ਕਿ ਮੁਕਲਾਵਾ ਪੰਜ ਸਾਲ ਬਾਅਦ ਦਿੱਤਾ ਜਾਵੇਗਾ। ਫੂਲਨ ਦੇਵੀ ਦਾ ਪਤੀ ਉਸ ਨੂੰ ਪੇਕੇ ਛੱਡ ਕੇ ਚਲਾ ਗਿਆ ਸੀ ਅਤੇ ਵਾਪਸ ਲੈਣ ਹੀ ਨਹੀਂ ਆਇਆ, ਜਿਸ ਕਾਰਨ ਫੂਲਨ ਮਜਬੂਰੀ ਬਸ ਪੇਕੇ ਰਹਿਣ ਲਈ ਮਜਬੂਰ ਹੋ ਗਈ। ਇੱਕ ਦਿਨ ਜ਼ਿਮੀਂਦਾਰਾਂ ਦਾ ਲੜਕਾ ਫੂਲਨ ਦੀ ਇੱਜ਼ਤ ਨੂੰ ਹੱਥ ਪਾਉਣ ਲੱਗਾ ਤਾਂ ਫੂਲਨ ਨੇ ਉਸ ਦੇ ਮੂੰਹ 'ਤੇ ਚਪੇੜ ਜੜ ਦਿੱਤੀ। ਜ਼ਿਮੀਂਦਾਰਾਂ ਦਾ ਲੜਕਾ ਹੋਣ ਕਰਕੇ ਪੰਚਾਇਤ ਨੇ ਫੂਲਨ ਦੇਵੀ ਨੂੰ ਇਨਸਾਫ ਤਾਂ ਕੀ ਦੇਣਾ ਸੀ, ਉਸ ਦੇ ਉਲਟ ਪੰਚਾਇਤ ਵਿੱਚ ਉਸ ਦੇ ਹੀ ਜੁੱਤੀਆਂ ਮਾਰ ਕੇ ਉਸ ਨੂੰ ਜਲੀਲ ਕੀਤਾ ਗਿਆ। ਇਹ ਬੇਇੱਜ਼ਤੀ ਨੂੰ ਬਰਦਾਸ਼ਤ ਨਾ ਕਰਦੀ ਹੋਈ ਫੂਲਨ ਆਪਣੇ ਰਿਸ਼ਤੇਦਾਰਾਂ ਦੇ ਚਲੀ ਗਈ ਤੇ ਉੱਥੇ ਉਸ ਦੀ ਦੂਸਰੀ ਉਸ ਦੀ ਦੂਸਰੀ ਸ਼ਾਦੀ ਕੈਲਾਸ਼ ਨਾਲ ਹੋਈ। ਉਸੇ ਸਮੇਂ ਦੌਰਾਨ ਉਸ ਪਿੰਡ ਵਿੱਚ ਇੱਕ ਡਾਕਾ ਪਿਆ ਤਾਂ ਪਿੰਡ ਦੇ ਹੀ ਉਸ ਵਿਅਕਤੀ ਨੇ, ਜਿਸ ਨੇ ਉਸਦੇ ਉਹਨਾਂ ਦੀ ਜ਼ਮੀਨ 'ਤੇ ਕਬਜ਼ਾ ਜਮਾਇਆ ਹੋਇਆ ਸੀ, ਉਹਨਾਂ ਨੇ ਪੁਲਿਸ ਨਾਲ ਮਿਲੀ ਭੁਗਤ ਕਰਕੇ ਫੂਲਨ ਦੇਵੀ ਦਾ ਉਸ ਡਾਕੇ ਵਿੱਚ ਨਾਂ ਲਿਖਵਾ ਦਿੱਤਾ ਤੇ ਪੁਲਿਸ ਨੇ ਫੂਲਨ ਦੇਵੀ ਨੂੰ ਗ੍ਰਿਫਤਾਰ ਕਰਕੇ ਥਾਣੇ ਵਿੱਚ ਬੇਹਿਸਾਬਾ ਜ਼ਬਰ ਜ਼ੁਲਮ ਅੱਤਿਆਚਾਰ ਕੀਤਾ। ਇੱਥੋਂ ਤੱਕ ਕਿ ਉੱਚ ਅਧਿਕਾਰੀਆਂ ਨੇ, ਪੁਲਿਸ ਅਧਿਕਾਰੀਆਂ ਨੇ ਉਸ ਦਾ ਸਰੀਰਕ ਸ਼ੋਸ਼ਣ ਵੀ ਕੀਤਾ। ਲਗਾਤਾਰ ਉਸ ਦਾ ਕਈ ਦਿਨ ਬਲਾਤਕਾਰ ਕੀਤਾ ਗਿਆ। ਫੂਲਨ ਨੂੰ ਜਲੌਨ ਜੇਲ੍ਹ ਵਿੱਚ ਬੰਦ ਕਰਕੇ ਰੱਖਿਆ ਗਿਆ।
ਉਸ ਵਕਤ ਫੂਲਨ ਦੇ ਪਿਤਾ ਨੇ ਜ਼ਿਮੀਂਦਾਰ ਜਿਸ ਜ਼ਿਮੀਂਦਾਰ ਦੇ ਖੇਤ ਵਿੱਚ ਕੰਮ ਕਰਦਾ ਸੀ, ਉਸ ਨੂੰ ਫੂਲਨ ਦੇਵੀ ਦੀ ਜ਼ਮਾਨਤ ਕਰਾਉਣ ਲਈ ਕਿਹਾ, ਤਾਂ ਉਹਨਾਂ ਨੇ ਜ਼ਮਾਨਤ ਤਾਂ ਕਰਾ ਲਈ, ਪਰ ਪਰ ਫੂਲਨ ਦੇਵੀ ਨੂੰ ਜ਼ਿਮੀਂਦਾਰਾਂ ਦੇ ਲੜਕਿਆਂ ਨੇ ਆਪਣੇ ਕੈਦ ਵਿੱਚ ਹੀ ਰੱਖਿਆ ਅਤੇ ਇਹ ਕਿਹਾ ਕਿ ਇਸ ਨੂੰ ਅਗਲੀ ਤਰੀਕ 'ਤੇ ਪੇਸ਼ ਕਰਨਾ ਹੈ। ਉਲਟ ਉਹ ਇਸ ਦੇ ਜ ਇਸ ਦੇ ਉਲਟ ਜ਼ਿਮੀਂਦਾਰ ਦੇ ਲੜਕੇ ਫੂਲਨ ਦੇਵੀ ਨਾਲ ਜ਼ਬਰਦਸਤੀ ਬਲਾਤਕਾਰ ਕਰਦੇ ਰਹੇ ਅਤੇ ਇੱਕ ਦਿਨ ਮੌਕਾ ਪਾ ਕੇ ਫੂਲਨ ਦੇਵੀ ਉਹਨਾਂ ਦੀ ਚੁੰਗਲ ਵਿੱਚੋਂ ਭੱਜ ਨਿਕਲੀ। ਇੱਕ ਦਿਨ ਵਿਕਰਮ ਡਾਕੂ ਗਰੋਹ ਨੂੰ ਨਾਲ ਲੈ ਕੇ ਫੂਲਨ ਦੇ ਘਰ ਆ ਗਿਆ ਅਤੇ ਫੂਲਨ ਨੂੰ ਜ਼ਬਰਦਸਤੀ ਚੁੱਕ ਕੇ ਲੈ ਗਿਆ। ਕਈ ਡਾਕੂਆਂ ਨੇ ਉਸ ਨਾਲ ਜ਼ਬਰਦਸਤੀ ਵੀ ਕੀਤੀ। ਤੇਰ੍ਹਾਂ ਅਗਸਤ ਉੱਨੀ ਸੌ ਅੱਸੀ ਦੀ ਇੱਕ ਰਾਤ ਨੂੰ ਵਿਕਰਮ ਡ ਡਾਕੂਆਂ ਦਾ ਗਰੋਹ ਅਤੇ ਫੂਲਨ ਨੂੰ ਲੈ ਕੇ ਉਸੇ ਪਿੰਡ ਵਿੱਚ ਆਇਆ। ਉਹ ਦੋਨੋਂ ਬਾਹਰ ਪਿੰਡ ਦੇ ਵਿੱਚ ਦਰੱਖਤ ਥੱਲੇ ਸੁੱਤੇ ਪਏ ਸਨ, ਤਾਂ ਸੁੱਤੇ ਪਏ ਵਿਕਰਮ ਨੂੰ ਜ਼ਿਮੀਂਦਾਰਾਂ ਨੇ, ਭਾਵ ਠਾਕੁਰਾਂ ਨੇ ਮਾਰ ਦਿੱਤਾ ਸੀ ਅਤੇ ਫੂਲਨ ਦੇਵੀ ਨੂੰ ਜ਼ਬਰਦਸਤੀ ਚੁੱਕ ਕੇ ਨਾਲ ਲੈ ਗਏ। ਉਹਨਾਂ ਨੇ ਫੂਲਨ ਦੇਵੀ ਨੂੰ ਇੱਕ ਕਮਰੇ ਵਿੱਚ ਬੰਦ ਕਰ ਦਿੱਤਾ। ਉੱਥੇ ਪਿੰਡ ਵਾਲੇ ਫੂਲਨ ਦੇਵੀ ਨਾਲ ਵਾਰੋ ਵਾਰੀ ਕਈ ਦਿਨ ਬਲਾਤਕਾਰ ਕਰਦੇ ਰਹੇ। ਲਗਾਤਾਰ ਪੰਜ ਦਿਨ ਫੂਲਨ ਨੂੰ ਬੇਇੱਜ਼ਤ ਕਰਨ ਤੋਂ ਬਾਅਦ ਠਾਕੁਰਾਂ ਨੇ ਉਕਤ ਠਾਕੁਰਾਂ ਦੇ ਉਸ ਗਰੋਹ ਨੇ ਫੂਲਨ ਨੂੰ ਪੂਰਾ ਨੰਗਾ ਕਰਕੇ ਪਿੰਡ ਵਿੱਚ ਘੁਮਾਇਆ। ਸਾਰਾ ਵਰਤਾਰਾ ਠਾਕੁਰਾਂ ਦੀਆਂ ਮਾਵਾਂ ਅਤੇ ਭੈਣਾਂ ਦੇ ਸਾਹਮਣੇ, ਬੱਚਿਆਂ ਦੇ ਸਾਹਮਣੇ ਕੀਤਾ ਗਿਆ। ਸਭ ਦੇ ਪਿੱਛੇ ਇਹੀ ਸੀ ਕਿ ਫੂਲਨ ਦੇਵੀ ਨੇ ਉਹਨਾਂ ਦੇ ਜ਼ਬਰ ਜ਼ੁਲਮ ਸਹਿਣ ਨੂੰ ਤੋਂ ਇਨਕਾਰ ਕੀਤਾ ਸੀ ਅਤੇ ਜਿਨ੍ਹਾਂ ਜ਼ਿਮੀਂਦਾਰਾਂ ਨੇ ਉਸ ਨੂੰ ਜ਼ਮਾਨਤ ਦੇ ਕੇ ਬਚਾਇਆ ਸੀ, ਉਹਨਾਂ ਦੀ ਉਹਨਾਂ ਦੇ ਜ਼ਬਰ ਜ਼ੁਲਮ ਤੋਂ ਸਹਿਣ ਤੋਂ ਇਨਕਾਰ ਕਰਦਿਆਂ ਉਹਨਾਂ ਦੀ ਚੁੰਗਲ 'ਚੋਂ ਭੱਜ ਕੇ ਬਗਾਵਤ ਦਾ ਐਲਾਨ ਕੀਤਾ ਸੀ। ਬਸ ਇਹੀ ਵਜ੍ਹਾ ਸੀ ਕਿ ਠਾਕੁਰਾਂ ਨੇ ਉਸ ਨੂੰ ਬਹੁਤ ਜ਼ਿਆਦਾ ਬੇਇੱਜ਼ਤ ਕੀਤਾ। ਬਸ ਇਸੇ ਜ਼ੁਲਮ ਨੇ ਫੂਲਨ ਦੇਵੀ ਨੂੰ ਬਾਗੀ ਬਣਾ ਦਿੱਤਾ। ਉਸਨੇ ਆਪਣੇ ਅਪਮਾਨ ਦਾ ਬਦਲਾ ਲੈਣ ਦਾ ਪੱਕਾ ਇਰਾਦਾ ਕਰ ਲਿਆ। ਉਹ ਇੱਕ ਡਾਕੂਆਂ ਦੇ ਗਰੋਹ ਵਿੱਚ ਨਾਲ ਸੰਪਰਕ ਵਿੱਚ ਆ ਗਈ। ਹੌਲੀ ਹੌਲੀ ਫੂਲਨ ਦੇਵੀ ਨੇ ਛੋਟੇ ਛੋਟੇ ਗਰੋਹਾਂ ਨੂੰ ਇਕੱਠਾ ਕਰਕੇ ਆਪਣਾ ਇੱਕ ਵੱਡਾ ਗਰੋਹ ਬਣਾ ਲਿਆ ਅਤੇ ਉਸ ਦੀ ਉਹ ਮੁਖੀਆ ਬਣ ਗਈ। ਚੌਦਾਂ ਫਰਵਰੀ ਉੱਨੀ ਸੌ ਇਕਿਆਸੀ ਨੂੰ ਫੂਲਨ ਦੇਵੀ ਜਮਨਾ ਪਾਰ ਪਲਾਸ ਰੈਲੀ ਜੰਗਲ ਵਿੱਚ ਸੀ, ਤਾਂ ਉਸ ਨੂੰ ਖਬਰ ਮਿਲੀ ਕਿ ਉਸ ਦੇ ਦੁਸ਼ਮਣ ਪਿੰਡ ਵਿੱਚ ਪੰਚਾਇਤ ਕਰ ਰਹੇ ਹਨ। ਉਹ ਮੌਕੇ 'ਤੇ ਉੱਥੇ ਪਹੁੰਚ ਗਈ ਅਤੇ ਉਸਨੇ ਪਿੰਡ ਵਾਲਿਆਂ ਨੂੰ ਲਲਕਾਰ ਕੇ ਕਿਹਾ ਕਿ ਪਿੰਡ ਵਾਲਿਓ, ਕੰਨ ਖੋਲ੍ਹ ਕੇ ਸੁਣ ਲਓ, ਇਹਨਾਂ ਗੁੰਡਿਆਂ ਨੂੰ ਮੇਰੇ ਹਵਾਲੇ ਕਰ ਦਿਓ, ਨਹੀਂ ਤਾਂ ਸਭ ਤੁਸੀਂ ਕੁੱਤੇ ਦੀ ਮੌਤ ਮਾਰੇ ਜਾਓਗੇ।
ਦੋ ਤਿੰਨ ਵਾਰ ਆਖਣ 'ਤੇ ਜਦੋਂ ਕੋਈ ਨਾ ਆਇਆ ਤਾਂ ਫੂਲਨ ਦੇਵੀ ਨੇ ਆਪਣੇ ਸਾਥੀਆਂ ਨੂੰ ਕਿਹਾ ਕਿ ਦਰਵਾਜ਼ੇ ਤੋੜ ਦਿਓ ਤੇ ਇਹਨਾਂ ਨੂੰ ਘੜੀਸ ਕੇ ਬਾਹਰ ਲੈ ਕੇ ਆਓ। ਸਾਰੇ ਪਿੰਡ ਦੇ ਠਾਕੁਰਾਂ ਨੂੰ ਇੱਕ ਦਰੱਖਤ ਦੇ ਥੱਲੇ ਖੂਹ ਉੱਤੇ ਇਕੱਠੇ ਕਰ ਲਿਆ ਗਿਆ, ਜਿੱਥੇ ਫੂਲਨ ਦੇਵੀ ਨੂੰ ਅਲਫ ਨੰਗਾ ਕਰਕੇ ਘੁਮਾਇਆ ਗਿਆ ਸੀ। ਇਨਸਾਨੀਅਤ ਨੂੰ ਸਮਝਦਿਆਂ ਫੂਲਨ ਦੇਵੀ ਨੇ ਔਰਤਾਂ ਨੂੰ ਅਤੇ ਬੱਚਿਆਂ ਨੂੰ ਘਰਾਂ ਦੇ ਅੰਦਰ ਜਾਣ ਲਈ ਕਿਹਾ। ਫੂਲਨ ਦੇਵੀ ਨੇ ਉਸ ਸਮੇਂ ਵੀਹ ਠਾਕੁਰਾਂ ਨੂੰ ਇੱਕ ਲਾਈਨ ਵਿੱਚ ਖੜ੍ਹਾ ਕਰਕੇ ਗੋਲੀ ਮਾਰ ਦਿੱਤੀ ਸੀ। ਇਹ ਸਾਰਾ ਵਰਤਾਰਾ ਦੇਖ ਕੇ ਉੱਤਰ ਪ੍ਰਦੇਸ਼ ਦੀ ਪੁਲਿਸ ਫੂਲਨ ਦੇਵੀ ਨੂੰ ਲੱਭਣ ਲੱਗ ਪਈ। ਉਸ ਦੇ ਉੱਤੇ ਜ਼ਿੰਦਾ ਜਾਂ ਮੁਰਦਾ ਫੜਨ ਲਈ ਇਨਾਮ ਰੱਖ ਦਿੱਤੇ ਗਏ। ਵਿੱਚ ਮੱਧ ਪ੍ਰਦੇਸ਼ ਦੇ ਤਤਕਾਲੀਨ ਮੁੱਖ ਮੰਤਰੀ ਅਰਜਨ ਸਿੰਘ ਵੱਲੋਂ ਵਿਸ਼ਵਾਸ ਦਿਵਾਏ ਜਾਣ 'ਤੇ ਫੂਲਨ ਦੇਵੀ ਨੇ ਬਾਰਾਂ ਫਰਵਰੀ ਉੱਨੀ ਸੌ ਤਰਿਆਸੀ ਨੂੰ ਆਪਣੇ ਸਾਥੀਆਂ ਸਮੇਤ ਸਰਕਾਰ ਕੋਲ ਆਤਮ ਸਮਰਪਣ ਕਰ ਦਿੱਤਾ। ਜ਼ਿਕਰਯੋਗ ਹੈ ਕਿ ਫੂਲਨ ਦੇਵੀ ਉੱਪਰ ਪਚਵੰਜਾ ਕੇਸ ਦਰਜ ਸਨ। ਤਕਰੀਬ ਤੀਹ ਕਤਲ ਕਤਲਾਂ ਦੇ ਇਲਜ਼ਾਮ ਉਸ ਉੱਪਰ ਸਨ। ਉਸ ਸਾਰੇ ਵਰਤਾਰੇ ਕਾਰਨ ਉਸ ਨੂੰ ਗਿਆਰਾਂ ਸਾਲ ਦੀ ਸਜ਼ਾ ਕੱਟਣ ਤੋਂ ਬਾਅਦ ਯੂਪੀ ਸਰਕਾਰ ਵੱਲੋਂ ਉਸ ਨੂੰ ਪੈਰੋਲ 'ਤੇ ਰਿਹਾਅ ਕਰ ਦਿੱਤਾ ਗਿਆ ਸੀ। ਰਿਹਾਅ ਹੋਣ ਤੋਂ ਬਾਅਦ ਫੂਲਨ ਦੇਵੀ ਸਮਾਜਵਾਦੀ ਪਾਰਟੀ ਵੱਲੋਂ ਮੈਂਬਰ ਪਾਰਲੀਮੈਂਟ ਬਣੀ। ਗਿਆਰ੍ਹਵੀਂ ਲੋਕ ਸਭਾ ਉੱਨੀ ਸੌ ਛਿਆਨਵੇਂ ਤੋਂ ਉੱਨੀ ਸੌ ਅਠਾਨਵੇਂ ਤੱਕ ਅਤੇ ਦੂਜੀ ਵਾਰ ਪਾਰਲੀਮੈਂਟ ਬਣੀ ਤੇਰ੍ਹਵੀਂ ਲੋਕ ਸਭਾ ਵਿੱਚ ਉੱਨੀ ਸੌ ਨੜਿਨਵੇਂ ਤੋਂ ਦੋ ਹਜ਼ਾਰ ਇੱਕ ਤੱਕ। ਅੰਤ ਅੰਤ ਉਸ ਨੂੰ ਪੱਚੀ ਜੁਲਾਈ ਦੋ ਹਜ਼ਾਰ ਇੱਕ ਨੂੰ ਸੈਂਤੀ ਸਾਲ ਦੀ ਉਮਰ ਵਿੱਚ ਕਤਲ ਕਰ ਦਿੱਤਾ ਗਿਆ। ਨਵੀਂ ਦਿੱਲੀ ਵਿੱਚ ਉਸ ਦਾ ਕਤਲ ਕਰ ਦਿੱਤਾ ਗਿਆ। ਫੂਲਨ ਦੇਵੀ ਦੀ ਦੇ ਕਤਲ 'ਤੇ ਰਾਸ਼ਟਰਪਤੀ ਕੇ ਆਰ ਨਾਰਾਇਣਨ ਜੀ ਨੇ ਕਿਹਾ ਸੀ ਕਿ ਫੂਲਨ ਦੇਵੀ ਜ਼ਬਰ ਜ਼ੁਲਮ ਵਿਰੁੱਧ ਇੱਕ ਬਗਾਵਤ ਦਾ ਨਾਮ ਹੈ। ਸਾਥੀਓ, ਫੂਲਨ ਦੇਵੀ ਵਰਗਾ ਬਹਾਦਰੀ ਦਾ ਕਿੱਸਾ ਦੁਨੀਆ ਵਿੱਚ ਬਹੁਤ ਘੱਟ ਮਿਲਦਾ ਹੈ, ਜਿਸ ਨੇ ਇੱਕ ਔਰਤ ਹੋਣ ਦੇ ਕਰਕੇ, ਇੱਕ ਛੋਟੀ ਜਾਤ ਦੀ ਹੋਣ ਕਰਕੇ ਆਪਣੇ ਉੱਪਰ ਹੋਏ ਅੱਤਿਆਚਾਰ ਦੇ ਵਿਰੁੱਧ ਆਵਾਜ਼ ਹੀ ਨਹੀਂ ਉਠਾਈ, ਸਗੋਂ ਆਪਣੇ ਉੱਪਰ ਜ਼ੁਲਮ ਕਰਨ ਵਾਲਿਆਂ ਨੂੰ ਮੌਤ ਦੇ ਘਾਟ ਉਤਾਰਿਆ, ਉਹਨਾਂ ਨੂੰ ਸਜ਼ਾ ਸੁਣਾਈ। ਬੇਸ਼ੱਕ ਇਹ ਗੈਰ ਸੰਵਿਧਾਨਿਕ ਤਰੀਕਾ ਸੀ, ਪਰ ਜੋ ਫੂਲਨ ਦੇਵੀ ਜੀ ਨਾਲ ਹੋਇਆ ਉਹ ਅਤ ਗ ਅਤ ਨਿੰਦਣਯੋਗ ਅਤੇ ਅਤ ਗੈ ਉਹ ਵੀ ਗੈਰ ਸੰਵਿਧਾਨਿਕ ਸੀ। ਇਹ ਸਾਰੇ ਵਰਤਾਰੇ ਤੋਂ ਫੂਲਨ ਦੇਵੀ ਦੀ ਕਹਾਣੀ ਅੱਜ ਔਰਤ ਜਾਤੀ 'ਤੇ ਹੁੰਦੇ ਅੱਤਿਆਚਾਰਾਂ ਲਈ ਪ੍ਰੇਰਕ ਕਹਾਣੀ ਹੈ।